ਹਲਕਾ ਕੇਂਦਰੀ ਦੇ ਵਾਰਡ ਨੰਬਰ 50 ਅਧੀਨ ਆਉਂਦੀ ਰਾਧਾ ਕ੍ਰਿਸ਼ਨ ਕਲੋਨੀ ਦੇ ਲੋਕ ਕੂੜੇ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਦਰਅਸਲ ਉਹਨਾਂ ਦੀ ਕਲੋਨੀ ਭਗਤਾਂ ਵਾਲਾ ਡੰਪ ਦੇ ਨਾਲ ਲੱਗਦੀ ਹੈ, ਜਿੱਥੇ ਦਾਣਾ ਮੰਡੀ ਅਤੇ ਕੂੜੇ ਦੀਆਂ ਟਰਾਲੀਆਂ ਕਾਰਨ ਰਸਤਾ ਜਾਮ ਹੋ ਜਾਂਦਾ ਹੈ ਅਤੇ ਕੂੜੇ ਦੀਆਂ ਟਰਾਲੀਆਂ ਵਿੱਚੋਂ ਕੂੜਾ ਸੜਕਾਂ ਤੇ ਫੈਲਦਾ ਹੈ। ਉਹਨਾਂ ਆਖਿਆ ਕਿ ਇਸ ਇਲਾਕੇ ਵਿੱਚ ਧਰਮ ਕੰਡੇ ਬਣੇ ਹੋਏ ਹਨ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹ ਜਾਮ ਲੱਗਦੇ ਨੇ। ਇਸ ਸੰਬੰਧੀ ਇਲਾਕਾ ਵਾਸੀਆਂ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਸੁਪਰਿੰਟੈਂਡੈਂਟ ਗ੍ਰੇਡ 2 ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਅਤੇ ਕਾਰਵਾਈ ਦੀ ਮੰਗ ਕੀਤੀ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਇਹ ਇਲਾਕੇ 'ਚ ਕਾਫੀ ਚਿਰ ਤੋਂ ਸਮੱਸਿਆ ਆ ਰਹੀ ਹੈ।
ਕੀ ਸਮੱਸਿਆ ਹੈ?
ਸਮੱਸਿਆ ਹੈ ਕਿ ਇਹ ਡੰਪ ਰੋਡ ਤੇ ਜਿਹੜਾ ਨਵਾਂ ਧਰਮਕੰਡਾ ਇੱਕ ਹੋਰ ਖੋਲ੍ਹ ਦਿੱਤਾ, ਇੱਕ ਤੋਂ ਪਹਿਲੇ ਤੋਂ ਬੜੀ ਮੁਸ਼ਕਲ ਆ ਰਹੀ ਹੈ ਤੇ ਰਸਤੇ ਦੇ ਵਿੱਚ ਕੂੜੇ ਦੀਆਂ ਟਰਾਲੀਆਂ ਨੇ ਬਹੁਤ ਵੱਡਾ ਜਾਮ ਲੱਗਾ ਰਹਿੰਦਾ ਜੀ। ਅੱਜ ਡੀਸੀ ਆਫਿਸ ਆਏ ਜੀ, ਮਿਲ ਕੇ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਹਾਡਾ ਜਲਦੀ ਪ੍ਰੋਬਲਮ ਸੋਲਵ ਕੀਤੀ ਜਾਏਗੀ। ਬਾਕੀ ਸਾਨੂੰ ਉਹਨਾਂ ਤੇ ਆਸ ਹੈਗੀ। ਕੰਡੇ ਜਾਮ ਭਾਜੀ ਬਹੁਤ ਜ਼ਿਆਦਾ ਲੱਗਦਾ ਹੈ। ਕੰਡਾ ਉਹ ਜਿਹੜੀ ਰਾਧਾ ਕ੍ਰਿਸ਼ਨ ਕਲੋਨੀ ਦੀ ਰੋਡ ਆ, ਉਹ ਕਾਫੀ ਪੁਰਾਣੀ ਰੋਡ ਹੈਗੀ ਆ। ਉਹ ਰੋਡ ਦੇ ਉੱਪਰ ਇਹ ਚੀਜ਼ ਦਾ ਸਿਸਟਮ ਬਣਦਾ ਹੀ ਨਹੀਂਗਾ।
ਇੱਕ ਤੇ ਅਸੀਂ ਪਹਿਲਾਂ ਕੂੜੇ ਵਾਲੇ ਡੰਪ ਤੋਂ ਬਹੁਤ ਪਰੇਸ਼ਾਨ ਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਬਾਹਰ ਕੰਡਾ ਸੀ, ਉਹ ਤੋਂ ਪਰੇਸ਼ਾਨ ਆ। ਇੱਕ ਇਹਨਾਂ ਨੇ ਅੰਦਰ ਬਾਹਰ ਹੋਰ ਖੋਲ੍ਹਤਾ ਵਾ, ਉਹਦੇ ਕਰਕੇ ਸਾਡੇ ਬੱਚੇ ਸਕੂਲ ਨਹੀਂ ਜਾ ਸਕਦੇ। ਸਾਡਾ ਪਰਿਵਾਰ ਆ, ਕੋਈ ਰਿਸ਼ਤੇਦਾਰ ਸਾਡੇ ਇੱਧਰ ਨਹੀਂ ਵੜਦਾ, ਕਿਉਂਕਿ ਇੰਨੀ ਗੰਦਗੀ ਆ। ਉੱਤੋਂ ਬਾਰਿਸ਼ਾਂ ਪੈ ਜਾਂਦੀਆਂ ਵਾ, ਇਨਫੈਕਸ਼ਨ ਹੋ ਜਾਂਦੀ ਆ, ਛੋਟੇ ਛੋਟੇ ਬੱਚੇ ਬਿਮਾਰ ਹੋ ਜਾਂਦੇ ਆ। ਉਹ ਰੋਡ 'ਤੇ ਜਾ ਕੇ ਇੱਕ ਵਾਰੀ ਅਫਸਰ ਆਪ ਚੱਕਰ ਮਾਰਨ ਵੀ ਉਹ ਰੋਡ ਦਾ ਕਿੰਨਾ ਮਾੜਾ ਹਾਲ ਆ। ਜਦੋਂ ਟਰਾਲੀਆਂ ਆਈ ਜਾਣੀਆਂ, ਆਈ ਜਾਣੀਆਂ, ਠੀਕ ਜੇ। ਇੱਕ ਤੇ ਕੂੜਾ ਸਾਰਾ ਰਾਹ 'ਚ ਸੁੱਟ ਜਾਂਦੇ ਆ। ਜੇ ਤੁਸੀਂ ਲੈ ਕੇ ਵੀ ਆਉਂਦੇ, ਉਹਨੂੰ ਸਹੀ ਤਰੀਕੇ ਨਾਲ ਲੈ ਕੇ ਜਾਓ। ਤੇ ਇੱਕ ਜਿਹੜਾ ਇਹਨਾਂ ਨੇ ਕੰਡਾ ਖੋਲ੍ਹਤਾ ਨਵਾਂ, ਇਹਨਾਂ ਨੇ ਪਹਿਲਾਂ ਅੰਦਰੋਂ ਅੰਦਰ ਤਿਆਰ ਕਰਾਇਆ ਵਾ, ਉਸ ਤੋਂ ਬਾਅਦ ਇਹਨਾਂ ਨੇ ਬਾਹਰਲੀ ਕੰਧ ਢਾਹ ਤੀ ਏ ਵੀ ਲੋਕਾਂ ਨੂੰ ਪਤਾ ਨਾ ਲੱਗੇ। ਸਮੱਸਿਆ ਜ਼ਿਆਦਾ ਸਾਨੂੰ ਆਵਾਜਾਈ ਦੀ ਆ, ਕਿਉਂਕਿ ਸਾਡਾ ਸਾਰਾ ਜਿਹੜਾ ਲੰਘਣ ਵਾਲਾ ਰੋਡ ਹੈ ਨਾ, ਸਾਰਾ ਬੰਦ ਹੋ ਚੁੱਕਿਆ।
ਸਾਡਾ ਤੇ ਇੱਧਰ ਬੁਰਾ ਹਾਲ ਜੇ ਸੱਚ ਪੁੱਛੋ ਤੇ ਵੀ ਹੁਣ ਇੱਕ ਕੰਡਾ ਲਾ ਦਿੱਤਾ, ਉਹਦੇ ਨਾਲ ਮੁਸ਼ਕਲ ਹੋ ਜਾਣੀ ਸਾਨੂੰ। ਸਾਡੇ ਬੱਚਿਆਂ ਨੇ ਸਕੂਲ ਕਿਵੇਂ ਜਾਣ ਕਰਨਾ? ਉਹਦੇ ਨਾਲ ਬੱਚੇ ਲੇਟ ਹੋ ਜਾਇਆ ਕਰਨਗੇ। ਟਰਾਲੀਆਂ ਦੇ ਅੱਗੇ ਹੀ ਜਾਮ ਲੱਗਿਆ ਰਹਿੰਦਾ ਪੂਰਾ। ਰਸ਼ ਹੁੰਦਾ ਤੇ ਬਾਕੀ ਰਸ਼ ਹੋਰ ਪੈ ਜਾਇਆ ਕਰੇਗਾ ਉੱਥੇ।
ਅੱਜ ਰਾਧਾ ਕ੍ਰਿਸ਼ਨ ਕਲੋਨੀ ਭਗਤਾਂ ਵਾਲੇ ਡੈਂਪ ਲਾਗੋਂ ਜਿਹੜੇ ਉੱਥੋਂ ਦੇ ਵਸਨੀਕ ਆ, ਸਾਰੇ ਇਕੱਠੇ ਹੋ ਕੇ ਆਏ ਆ। ਇਹਨਾਂ ਇੱਕ ਆਪਣਾ ਦਰਦ ਦੱਸਿਆ ਕਿ ਉੱਥੇ ਜਿਹੜਾ 3 ਤੋਂ 4 ਤੱਕ ਜਿਹੜੇ ਧਰਮ ਕੰਡੇ ਬਣ ਗਏ ਆ ਔਰ ਜਿਹੜਾ ਸੜਕ ਆ ਇਹਨਾਂ ਦੇ ਆਉਣ ਜਾਣ ਲਈ ਉਹ ਬੜੀ ਪਰੇਸ਼ਾਨੀ ਆ। ਹੁਣ ਜਿਸ ਤਰ੍ਹਾਂ ਮੰਡੀ ਦਾ ਸੀਜ਼ਨ ਚੱਲ ਰਿਹਾ ਤੇ ਇਹਨਾਂ ਦੇ ਉੱਤੇ ਬੱਚਿਆਂ ਨੂੰ ਜਦੋਂ ਸਕੂਲ ਛੱਡਣ ਜਾਣਾ ਹੁੰਦਾ ਵਾ, ਉਦੋਂ ਬਹੁਤ ਦਿੱਕਤ ਆਉਂਦੀ ਆ, ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਆ। ਔਰ ਇਸ ਸੰਬੰਧੀ ਅਸੀਂ ਮਾਨਯੋਗ ਡੀਸੀ ਅੰਮ੍ਰਿਤਸਰ ਜੀ ਦੇ ਅੱਜ ਇੱਕ ਦਰਖਾਸਤ ਇਹਨਾਂ ਦੇ ਦਿੱਤੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਸਮੱਸਿਆ ਵਾ ਉਹ ਜਲਦ ਤੋਂ ਜਲਦ ਹੱਲ ਕੀਤੀ ਜਾਵੇ। ਅਗਰ ਸਮੱਸਿਆ ਨਹੀਂ ਹੱਲ ਕੀਤੀ ਗਈ ਤਾਂ ਵਾਲਮੀਕ ਸੁਧਾਰ ਸਭਾ ਇਹਨਾਂ ਵਾਸਤੇ, ਇਹਨਾਂ ਪਰਿਵਾਰਾਂ ਵਾਸਤੇ ਪੂਰਾ ਸੰਘਰਸ਼ ਕਰੇਗੀ।
ਇਹ ਸਰ ਇਹਨਾਂ ਦਾ ਕੋਈ ਹੈਗਾ ਜੀ, ਇਹਨਾਂ ਕੋਈ ਮਤਲਬ ਦੇ ਕੇ ਗਿਆ ਹੈਗਾ ਦਰਖਾਸਤ, ਕੋਈ ਧਰਮ ਕੰਡੇ ਬਾਰੇ ਹੈ ਕੋਈ ਦਰਖਾਸਤ। ਕਹਿ ਰਹੇ ਹੈਗੇ ਵੀ ਮਤਲਬ ਅਲੱਗ ਅਲੱਗ ਜਿਹੜੇ ਕੰਡੇ ਇਹਨਾਂ ਬਣਾਏ ਹੈਗੇ ਆ, ਅਸੀਂ ਉਹਦੀ ਇਨਕੁਆਇਰੀ ਕਰਾ ਕੇ ਤੇ ਕਿਸੇ ਆਫਿਸ ਦੀ ਡਿਊਟੀ ਲਗਾ ਕੇ ਤੇ ਇਹਦੀ ਇਨਕੁਆਇਰੀ ਕਰਾਵਾਂਗੇ ਤੇ ਕੀ ਪ੍ਰੋਸੈਸ ਹੈਗਾ ਜੀ। ਮਤਲਬ ਕਾਫੀ ਸਮੱਸਿਆ ਹੈਗੀਆਂ, ਜਿਵੇਂ ਕੋਈ ਡੰਪ ਦੀ ਪ੍ਰੋਬਲਮ ਹੈਗੀ ਆ, ਕੂੜਾ ਕਟਰ ਦੀ ਹੈਗੀ ਆ ਪ੍ਰੋਬਲਮ, ਤੇ ਅਸੀਂ ਉਹਦੀ ਇਨਕੁਆਇਰੀ ਕਰਾਵਾਂਗੇ। ਮੈਂ ਕਿਸੇ ਆਫਿਸਰ ਦੀ ਡਿਊਟੀ ਲਗਾ ਕੇ ਤੇ ਉਹਦੀ ਇਨਕੁਆਇਰੀ ਕਰਾਵਾਂਗੇ ਤੇ ਫਿਰ ਜੋ ਵੀ ਇਨਕੁਆਇਰੀ ਵਿੱਚ ਆਏਗਾ, ਆਪਾਂ ਉਹ ਕਾਰਵਾਈ ਜ਼ਰੂਰ ਕਰਾਂਗੇ।